ਸੰਬੰਧਾਂ ਦਾ ਰਹੱਸ। ਮੈਰੀ ਡਾਇਮੰਡ ਕਹਿੰਦੇ ਹਨ, ਰਹੱਸ ਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਬ੍ਰਹਿਮੰਡਾਂ ਦੇ ਨਿਰਮਾਤਾ ਹਾਂ ਤੇ ਅਸੀਂ ਜਿਹੜੀ ਵੀ ਇੱਛਾ ਸਾਕਾਰ ਕਰਨਾ ਚਾਹੁੰਦੇ ਹਾਂ, ਉਹ ਹਰ ਚੀਜ਼ ਸਾਡੇ ਜੀਵਨ 'ਚ ਪ੍ਰਗਟ ਹੋਵੇਗੀ। ਇਸ ਲਈ ਸਾਡੀ ਇੱਛਾਵਾਂ, ਵਿਚਾਰ ਤੇ ਭਾਵਨਾਵਾਂ ਬਹੁਤ ਮਹੱਤਵਪੂਰਨ ਹਨ, ਕਿਉਂਕਿ ਉਹੀ ਸਾਡੇ ਜੀਵਨ 'ਚ ਸਾਕਾਰ ਹੁੰਦੀਆਂ ਹਨ। ਇੱਕ ਦਿਨ ਮੈਂ ਆਰਟ ਡਾਇਰੈਕਟਰ ਦੇ ਘਰ ਗਿਆ, ਜੋ ਬਹੁਤ ਮਸ਼ਹੂਰ ਫਿਲਮ ਨਿਰਮਾਤਾ ਸੀ। ਉਹਨਾਂ ਨੇ ਆਪਣੇ ਲਿਵਿੰਗ ਰੂਮ ਦੇ ਹਰ ਕੋਨੇ 'ਚ ਇੱਕ ਬਹੁਤ ਸੁੰਦਰ ਤਸਵੀਰ ਲਾਈ ਹੋਈ ਸੀ, ਜਿਸ ਨੇ ਇੱਕ ਤੋਂ ਇੱਕ ਸੋਹਣੇ ਕੱਪੜੇ ਪਹਿਨ ਕੇ ਆਪਣੇ ਆਪ ਨੂੰ ਸਜਾਇਆ ਹੋਇਆ ਸੀ, ਜਿਵੇਂ ਉਹ ਤਸਵੀਰ ਆਪ ਬੋਲ ਰਹੀ ਹੋਵੇ। ਮੈਂ ਤੁਹਾਨੂੰ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਉਸ ਨੂੰ ਇਹ ਕਰਨਾ ਚਾਹੁੰਦਾ ਹਾਂ, ਤਾਂ ਮੈਨੂੰ ਆਡੀਓ ਵਿੱਚ ਉਹ ਚੀਜ਼ਾਂ ਬੋਲਣ 'ਚ ਦਿੱਕਤ ਆ ਜਾਂਦੀ ਹੈ, ਤਾਂ ਕਰਕੇ ਮੈਂ ਕਦੇ ਵੀ ਗਲਤ ਸ਼ਬਦਾਵਲੀ ਦਾ ਪ੍ਰਯੋਗ ਨਹੀਂ ਕਰਦਾ। 7 ਥਾਵਾਂ 'ਤੇ ਤੁਸੀਂ ਉਸ ਤਸਵੀਰਾਂ ਨੂੰ ਦੇਖੋ, ਉਹਨਾਂ ਤਸਵੀਰਾਂ ਦੇ ਵਿੱਚ ਸੇਮ ਤਸਵੀਰ ਸੀ, ਅਲੱਗ-ਅਲੱਗ ਕੱਪੜਿਆਂ ਵਿੱਚ ਅਲੱਗ-ਅਲੱਗ ਬਿਊਟੀਫੁਲ ਸ਼ਿੰਗਾਰ ਕੀਤੇ ਹੋਏ ਸਨ। ਮੈਂ ਇਸ ਨੂੰ ਆਪ ਪੇਂਟ ਕੀਤਾ, ਡਾਇਰੈਕਟਰ ਨੇ ਕਿਹਾ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੱਕੋ ਹੀ ਫਰੇਮ ਦੇ ਵਿੱਚ ਇੱਕੋ ਜਿਹੀਆਂ ਫੋਟੋਆਂ ਨੂੰ ਕਿਉਂ ਲਾਇਆ, ਤਾਂ ਉਹਨਾਂ ਨੇ ਬਹੁਤ ਇੰਟਰਸਟਿੰਗ ਸਟੋਰੀ ਦੱਸੀ। ਉਹ ਬੜੇ ਆਲੀਸ਼ਾਨ ਵਿਅਕਤੀ ਹਨ, ਜਿਹੜੇ ਕਿ ਹੀਰੋਇਨ ਨਾਲ ਘਿਰੇ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਕੰਮ ਹੀ ਇਸ ਤਰ੍ਹਾਂ ਦਾ ਹੈ, ਲੇਕਿਨ ਉਹਨਾਂ ਦੇ ਜੀਵਨ 'ਚ ਕੋਈ ਵੀ ਦਿਲਚਸਪੀ ਨਹੀਂ ਰੱਖਦਾ ਸੀ। ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਕੀ ਚਾਹੁੰਦੇ ਹੋ? ਮੈਂ ਇੱਕ ਹਫ਼ਤੇ 'ਚ 3 ਦੋਸਤਾਂ ਨੂੰ ਮਿਲਣਾ ਚਾਹੁੰਦਾ ਹਾਂ, ਉਸਨੇ ਕਿਹਾ। ਮੈਂ ਕਿਹਾ, ਠੀਕ ਹੈ, ਇਸ ਦ੍ਰਿਸ਼ ਦੀ ਪੇਂਟਿੰਗ ਬਣਾਓ। ਮਤਲਬ ਮੈਂ ਉਹਨੂੰ ਕਿਹਾ ਵੀ ਤੁਸੀਂ ਕਿਵੇਂ ਆਪਣੇ ਦੋਸਤਾਂ ਨੂੰ ਮਿਲਣਾ ਚਾਹੁੰਦੇ ਹੋ, ਕਿੱਥੇ ਮਿਲਣਾ ਚਾਹੁੰਦੇ ਹੋ, ਉਸ ਚੀਜ਼ ਦੀ ਇੱਕ ਪੇਂਟਿੰਗ ਬਣਾਓ ਅਤੇ ਆਪਣੇ ਲਿਵਿੰਗ ਰੂਮ ਦੇ ਵਿੱਚ ਆਪਣੀਆਂ ਪੇਂਟਿੰਗਾਂ ਨੂੰ ਤੁਸੀਂ ਟੰਗ ਲਓ। 6 ਮਹੀਨਿਆਂ ਬਾਅਦ ਜਦੋਂ ਉਹਨਾਂ ਨਾਲ ਮੇਰੀ ਦੁਬਾਰਾ ਮੁਲਾਕਾਤ ਹੋਈ ਤਾਂ ਮੈਂ ਪੁੱਛਿਆ, ਤੁਹਾਡਾ ਮਿੱਤਰਪੂਰਨ ਸੰਬੰਧ ਕਿਹੋ ਜਿਹਾ? ਉਸ ਦਾ ਜਵਾਬ ਸੀ, ਬਹੁਤ ਵਧੀਆ। ਹੁਣ ਉਸਨੇ ਫੋਨ ਕਰਕੇ ਮੈਨੂੰ ਦੱਸਿਆ ਕਿ ਮੇਰੇ ਨਾਲ ਮੇਰੇ ਮਿੱਤਰ ਖੁਦ ਮਿਲਦੇ ਨੇ, ਮੈਨੂੰ ਖੁਦ ਫੋਨ ਕਰਦੇ ਨੇ, ਮੈਂ ਬਹੁਤ ਖੁਸ਼ ਹਾਂ। ਇਹ ਇੱਕ ਨਿੱਕੇ ਜਿਹੇ ਰਹੱਸ ਨਾਲ ਹੋਇਆ। ਉਸਨੇ ਬਸ ਮੇਰੀ ਗੱਲ ਦੇ ਉੱਤੇ ਯਕੀਨ ਕੀਤਾ ਅਤੇ ਉਸ ਦੇ ਉੱਤੇ ਅਮਲ ਕੀਤਾ, ਜਿਹੜੀ ਇੱਕ ਬਹੁਤ ਵਧੀਆ ਗੱਲ ਹੈ। ਇਸ ਕਿਤਾਬ ਨੇ ਸਾਨੂੰ ਇਹੀ ਦੱਸਿਆ, ਜੋ ਵੀ ਕੁਛ ਪਾਉਣਾ, ਕੁਛ ਵੀ ਪਾਉਣਾ, ਚਾਹੇ ਪੈਸਾ ਹੈ, ਚਾਹੇ ਕੋਈ ਮਨਚਾਹੀ ਚੀਜ਼ ਹੈ, ਉਸਨੂੰ ਤੁਸੀਂ ਦਿਮਾਗ ਦੇ ਵਿੱਚ ਇੱਕ ਪੇਂਟਿੰਗ ਬਣਾ ਲਓ, ਉਹਦੀ ਇੱਕ ਫੋਟੋ ਬਣਾ ਲਓ ਅਤੇ ਉਹਦੇ ਉੱਤੇ ਯਕੀਨ ਕਰੋ, ਆਪਣੇ ਆਪ ਨੂੰ ਉੱਥੇ ਮੌਜੂਦ ਕਰ ਲਓ। ਇਹ ਸਾਰੀਆਂ ਚੀਜ਼ਾਂ ਬੰਦ ਅੱਖਾਂ ਨਾਲ ਅਸੀਂ ਆਪਣੇ ਮੰਜੇ 'ਤੇ ਪੈ ਕੇ ਜਾਂ ਆਪਣੇ ਬੈੱਡ 'ਤੇ ਪੈ ਕੇ ਇਕੱਲੇ ਬੈਠ ਕੇ ਕਰ ਸਕਦੇ ਹਾਂ।
ਹੁਣ ਉਸ ਬੰਦੇ ਨੇ ਮੈਨੂੰ ਦੱਸਿਆ ਕਿ ਹੁਣ ਅਸੀਂ ਇੱਕ ਚੰਗੇ ਵਿਆਹ ਵਾਲੀ ਜ਼ਿੰਦਗੀ ਬਤੀਤ ਕਰਨ ਲੱਗੇ ਹਾਂ। ਜਿਹੜਾ ਕਦੇ ਬੰਦਾ ਨਾ ਖੁਸ਼ ਹੁੰਦਾ ਸੀ ਆਪਣੀ ਜ਼ਿੰਦਗੀ ਤੋਂ, ਉਹ ਇੱਕ ਰਹੱਸ ਜਾਣ ਕੇ ਆਪਣੇ ਮਿੱਤਰਾਂ ਨਾਲ ਸੰਬੰਧ ਬਣਾ ਲਏ, ਆਪਣੇ ਚੰਗੇ ਰਿਸ਼ਤੇਦਾਰਾਂ ਨਾਲ ਸੰਬੰਧ ਬਣਾ ਲਏ। ਅੱਜ ਉਹ ਇੱਕ ਬਹੁਤ ਚੰਗੀ ਵਿਆਹ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ। ਇੰਝ ਇਸ ਲਈ ਹੋਇਆ ਕਿਉਂਕਿ ਉਹਨਾਂ ਨੇ ਆਪਣੀ ਇੱਛਾ ਨੂੰ ਬਾਹਰ ਭੇਜਿਆ। ਉਹਨਾਂ ਨੂੰ ਸਾਲਾਂ ਬੱਧੀ ਡੇਟਿੰਗ ਦੀ ਇੱਛਾ ਕੀਤੀ ਸੀ, ਲੇਕਿਨ ਕੁਝ ਨਹੀਂ ਹੋਇਆ ਕਿਉਂਕਿ ਉਹਨਾਂ ਦੀ ਇੱਛਾ ਪ੍ਰਗਟ ਨਹੀਂ ਹੋ ਪਾਈ ਸੀ। ਉਹਨਾਂ ਦਾ ਬਾਹਰਲਾ ਪੱਧਰ, ਉਹਨਾਂ ਦਾ ਲਿਵਿੰਗ ਰੂਮ ਹਰ ਸਮੇਂ ਉਹਨਾਂ ਦੀ ਇੱਛਾ ਦਾ ਵਿਰੋਧ ਕਰ ਰਿਹਾ ਸੀ। ਜੇਕਰ ਤੁਸੀਂ ਇਸ ਗਿਆਨ ਨੂੰ ਸਮਝ ਲਿਆ ਤਾਂ ਇਸ ਨਾਲ ਖੇਡਣਾ ਸ਼ੁਰੂ ਕਰ ਸਕਦੇ ਹੋ। ਮੇਰੀ ਡਾਇਮੰਡ ਦੇ ਗਾਹਕ ਦੀ ਕਹਾਣੀ ਇਸ ਗੱਲ ਦਾ ਉੱਤਮ ਉਦਾਹਰਨ ਹੈ ਕਿ ਫੈਂਗ ਸ਼ੂਈ ਰਹੱਸ ਦੇ ਸੁਨੇਹੇ ਨੂੰ ਕਿਵੇਂ ਵੇਖਦਾ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਜਦੋਂ ਅਸੀਂ ਆਪਣੇ ਵਿਚਾਰਾਂ 'ਤੇ ਅਮਲ ਕਰਦੇ ਹਾਂ ਤਾਂ ਉਹ ਪ੍ਰਬਲ ਤਰੀਕਿਆਂ ਨਾਲ ਸਾਡੇ ਜੀਵਨ 'ਚ ਰਚਨਾ ਕਰ ਦਿੰਦੇ ਹਨ। ਅਸੀਂ ਭਾਵੇਂ ਕੋਈ ਵੀ ਕੰਮ ਕਰੀਏ, ਉਸ ਤੋਂ ਪਹਿਲਾਂ ਉਸ ਦਾ ਵਿਚਾਰ ਆਉਂਦਾ। ਵਿਚਾਰਾਂ ਤੋਂ ਹੀ ਉਹ ਸ਼ਬਦ ਬਣਦੇ ਹਨ ਜਿਹੜੇ ਅਸੀਂ ਬੋਲਦੇ ਹਾਂ, ਉਹ ਭਾਵਨਾਵਾਂ ਜਿਨ੍ਹਾਂ ਨੂੰ ਅਸੀਂ ਮਹਿਸੂਸ ਕਰਦੇ ਹਾਂ ਅਤੇ ਉਹ ਕੰਮ ਜਿਨ੍ਹਾਂ ਨੂੰ ਅਸੀਂ ਕਰਦੇ ਹਾਂ। ਕਾਰਜ ਸੰਬੰਧੀ ਵਿਚਾਰ ਖਾਸ ਤੌਰ 'ਤੇ ਸ਼ਕਤੀਸ਼ਾਲੀ ਹਨ ਕਿਉਂਕਿ ਉਹ ਇਹੋ ਜਿਹੇ ਵਿਚਾਰ ਹਨ ਜਿਨ੍ਹਾਂ ਕਾਰਨ ਅਸੀਂ ਕੰਮ ਕਰ ਰਹੇ ਹਾਂ। ਹੋ ਸਕਦਾ ਹੈ ਸਾਨੂੰ ਇਹ ਅਹਿਸਾਸ ਵੀ ਨਾ ਹੋਵੇ ਕਿ ਸਾਡੇ ਸਭ ਤੋਂ ਅੰਦਰੂਨੀ ਵਿਚਾਰ ਕੀ ਹਨ, ਲੇਕਿਨ ਅਸੀਂ ਆਪਣੇ ਕੰਮਾਂ ਨੂੰ ਦੇਖ ਕੇ ਇਹ ਪਤਾ ਲਾ ਸਕਦੇ ਹਾਂ ਕਿ ਅਸੀਂ ਕੀ ਸੋਚ ਰਹੇ ਹਾਂ। ਫਿਲਮ ਨਿਰਮਾਤਾ ਦੀ ਕਹਾਣੀ 'ਚ ਉਸਦੇ ਸਭ ਤੋਂ ਅੰਦਰੂਨੀ ਵਿਚਾਰ ਉਸਦੇ ਕੰਮਾਂ ਅਤੇ ਮਾਹੌਲ 'ਚ ਦਿਸ ਰਹੇ ਸਨ। ਉਸਨੇ ਔਰਤਾਂ ਦੀਆਂ ਤਸਵੀਰਾਂ ਬਣਾਈਆਂ ਸਨ ਜਿਹੜੀਆਂ ਸਾਰੀਆਂ ਉਸ ਤੋਂ ਦੂਰ ਜਾ ਰਹੀਆਂ ਸਨ। ਕੀ ਤੁਸੀਂ ਦੇਖ ਸਕਦੇ ਹੋ ਕਿ ਉਸਦੇ ਸਭ ਤੋਂ ਅੰਦਰਲੇ ਵਿਚਾਰ ਕੀ ਸਨ? ਹਾਲਾਂਕਿ ਉਸਦੇ ਸ਼ਬਦ ਕਹਿ ਰਹੇ ਸਨ ਕਿ ਉਹ ਕਈ ਮਿੱਤਰਾਂ ਨਾਲ ਡੇਟਿੰਗ ਕਰਨਾ ਚਾਹੁੰਦਾ, ਲੇਕਿਨ ਉਸਦੇ ਸਭ ਤੋਂ ਅੰਦਰਲੇ ਵਿਚਾਰ ਉਸਦੀਆਂ ਪੇਂਟਿੰਗਾਂ 'ਚ ਹੀ ਪ੍ਰਤੀਬਿੰਬਿਤ ਨਹੀਂ ਕਰ ਸਕਦਾ ਸੀ। ਆਪਣੇ ਕੰਮਾਂ ਨੂੰ ਬਦਲਣ ਦਾ ਵਿਕਲਪ ਚੁਣਨ ਦੇ ਕਾਰਨ ਉਹ ਆਪਣੇ ਸਮੁੱਚੇ ਵਿਚਾਰ ਨੂੰ ਆਪਣੀ ਮਨਚਾਹੀ ਚੀਜ਼ 'ਤੇ ਕੇਂਦਰਿਤ ਕਰ ਪਾਇਆ। ਇੱਕ ਆਸਾਨ ਜਿਹਾ ਬਦਲਾਅ ਅਤੇ ਉਹਦੀ ਜ਼ਿੰਦਗੀ ਬਦਲ ਗਈ। ਤਸਵੀਰ ਬਣਾ ਲਈ ਅਤੇ ਆਕਰਸ਼ਣ ਦੇ ਨਿਯਮ ਰਾਹੀਂ ਉਸ ਨੂੰ ਸਾਕਾਰ ਕਰਨ 'ਚ ਸਮਰੱਥ ਹੋਇਆ। ਜੇਕਰ ਤੁਸੀਂ ਕਿਸੇ ਚੀਜ਼ ਨੂੰ ਆਪਣੇ ਜੀਵਨ 'ਚ ਆਕਰਸ਼ਿਤ ਕਰਨਾ ਚਾਹੁੰਦੇ ਹੋ ਤਾਂ ਇਹ ਸੁਨਿਸ਼ਚਿਤ ਕਰੋ ਕਿ ਤੁਹਾਡੇ ਕੰਮ ਤੁਹਾਡੀਆਂ ਇੱਛਾਵਾਂ ਦਾ ਵਿਰੋਧ ਨਾ ਕਰਨ। ਇਸ ਦਾ ਇੱਕ ਅਦਭੁਤ ਉਦਾਹਰਨ the secret 'ਚ ਫੀਚਰ ਕੀਤੇ ਗਏ ਟੀਚਰ ਮਾਈਕ ਡੁਲੀ ਨੇ ਆਪਣੇ audio course Leveraging the Universe and Engaging the Magic ਵਿੱਚ ਦਿੱਤਾ ਗਿਆ ਹੈ। ਇਸ ਦਾ ਇੱਕ ਇਹੋ ਜਿਹਾ ਮਹਿਲਾ ਦੀ ਕਹਾਣੀ ਹੈ ਜਿਹੜੀ ਕਿ ਉੱਤਮ ਜੀਵਨ ਸਾਥੀ ਨੂੰ ਆਕਰਸ਼ਿਤ ਕਰਨਾ ਚਾਹੁੰਦੀ ਸੀ। ਉਸਨੇ ਸਾਰੇ ਸਹੀ ਕੰਮ ਕੀਤੇ ਸਨ। ਉਸਦੇ ਮਨ 'ਚ ਸਪਸ਼ਟ ਸੀ ਕਿ ਉਸਦਾ ਜੀਵਨ ਸਾਥੀ ਕਿਹੋ ਜਿਹਾ ਹੋਣਾ ਚਾਹੀਦਾ। ਉਸਨੇ ਉਸਦੇ ਸਾਰੇ ਗੁਣਾਂ ਦੀ ਵਿਆਪਕ ਸੂਚੀ ਬਣਾ ਰੱਖੀ ਸੀ ਅਤੇ ਉਹ ਆਪਣੇ ਜੀਵਨ 'ਚ ਉਸਦੀ ਮਾਨਸਿਕ ਤਸਵੀਰ ਦੇਖਣ ਦੀ ਕਲਪਨਾ ਕਰ ਰਹੀ ਸੀ। ਇਹ ਸਾਰੇ ਕੰਮ ਕਰਨ ਦੇ ਬਾਵਜੂਦ ਵੀ ਉੱਤਮ ਜੀਵਨ ਸਾਥੀ ਦਾ ਨਾਮੋ ਨਿਸ਼ਾਨ ਵੀ ਨਹੀਂ ਦਿਖ ਰਿਹਾ ਸੀ। ਫਿਰ ਇੱਕ ਦਿਨ ਜਦੋਂ ਉਹ ਘਰ ਆ ਕੇ ਆਪਣੇ ਗੈਰੇਜ 'ਚ ਆਪਣੀ ਕਾਰ ਖੜ੍ਹੀ ਕਰ ਰਹੀ ਸੀ ਤਾਂ ਉਸਦੇ ਮੂੰਹ 'ਚੋਂ ਆਹ ਨਿਕਲ ਗਈ। ਉਸ ਨੂੰ ਅਹਿਸਾਸ ਹੋ ਗਿਆ ਕਿ ਉਸਦੇ ਕੰਮ ਉਸਦੀ ਮਨਚਾਹੀ ਚੀਜ਼ ਦਾ ਵਿਰੋਧ ਕਰ ਰਹੇ ਸਨ। ਜੇਕਰ ਉਸਦੀ ਕਾਰ ਗੈਰੇਜ ਦੇ ਵਿਚਕਾਰ ਖੜ੍ਹੀ ਹੋਵੇ ਤਾਂ ਉਸਦੇ ਆਦਰਸ਼ ਜੀਵਨ ਸਾਥੀ ਦੀ ਕਾਰ ਲਈ ਥਾਂ ਨਹੀਂ ਬਚਦੀ। ਉਸਦੇ ਕੰਮ ਬ੍ਰਹਿਮੰਡ ਨੂੰ ਪ੍ਰਬਲਤਾ ਨਾਲ ਕਹਿ ਰਹੇ ਸਨ ਕਿ ਉਸ ਨੂੰ ਯਕੀਨ ਨਹੀਂ ਹੈ ਕਿ ਉਸ ਨੂੰ ਆਪਣੀ ਮੰਗੀ ਹੋਈ ਚੀਜ਼ ਮਿਲੇਗੀ। ਤਾਂ ਉਸਨੇ ਇੱਕਦਮ ਆਪਣੇ ਗੈਰੇਜ ਦੀ ਸਫਾਈ ਕੀਤੀ, ਆਪਣੀ ਕਾਰ ਇੱਕ ਪਾਸੇ ਖੜ੍ਹੀ ਕੀਤੀ, ਦੂਜੇ ਪਾਸੇ ਆਪਣੇ ਜੀਵਨ ਸਾਥੀ ਦੀ ਕਾਰ ਲਈ ਜਗ੍ਹਾ ਛੱਡ ਦਿੱਤੀ। ਫਿਰ ਉਸਨੇ ਆਪਣੇ ਬੈੱਡਰੂਮ 'ਚ ਜਾ ਕੇ ਕੱਪੜਿਆਂ ਦੀ ਅਲਮਾਰੀ ਖੋਲ੍ਹੀ, ਜਿਸ 'ਚ ਕੱਪੜੇ ਖਚਾ ਖੱਚ ਭਰੇ ਹੋਏ ਸਨ। ਉਸਦੇ ਆਦਰਸ਼ ਜੀਵਨ ਸਾਥੀ ਦੇ ਕੱਪੜਿਆਂ ਲਈ ਜਗ੍ਹਾ ਛੱਡੀ ਅਤੇ ਆਪਣੀ ਜਗ੍ਹਾ ਬਣਾਉਣ ਵਾਸਤੇ ਥੋੜ੍ਹੇ ਜਿਹੇ ਕੱਪੜਿਆਂ ਨੂੰ ਹਟਾ ਦਿੱਤਾ। ਇਸ ਤੋਂ ਇਲਾਵਾ ਉਹ ਆਪਣੇ ਬਿਸਤਰ ਦੇ ਵਿਚਕਾਰ ਵੀ ਥੋੜ੍ਹੀ ਜਿਹੀ ਸਪੇਸ ਨੂੰ ਸੈੱਟ ਕੀਤਾ, ਜਿਸ ਵੱਲ ਉਸਨੇ ਸੌਣਾ ਸ਼ੁਰੂ ਕੀਤਾ, ਆਪਣੇ ਜੀਵਨ ਸਾਥੀ ਲਈ ਜਗ੍ਹਾ ਖਾਲੀ ਛੱਡ ਦਿੱਤੀ। ਇਹ ਪ੍ਰਕਿਰਿਆ ਕਰਨ ਨਾਲ ਉਸਨੂੰ ਆਪਣੇ ਮਨਚਾਹੇ ਜੀਵਨ ਸਾਥੀ ਦੀ ਰਹੱਸ ਨੂੰ ਪੂਰਾ ਕਰਨ ਵਿੱਚ ਕਾਮਯਾਬ ਹੋਈ। ਮਤਲਬ ਕਹਿਣ ਦਾ ਇਹੀ ਹੈ ਕਿ ਇਹ ਸਾਨੂੰ ਇਹ ਕਿਤਾਬ ਵਾਰ-ਵਾਰ ਇੱਕ ਹੀ ਚੀਜ਼ ਕਹਿੰਦੀ ਹੈ। ਸਾਰੀ ਕਿਤਾਬ ਦੇ ਵਿੱਚ ਇੱਕ ਹੀ ਚੀਜ਼ 'ਤੇ ਜ਼ੋਰ ਦਿੱਤਾ ਗਿਆ ਕਿ ਤੁਸੀਂ ਕੁਛ ਵੀ ਪਾਉਣਾ, ਕੁਝ ਵੀ, ਤੁਸੀਂ ਉਸ ਦੇ ਉੱਤੇ ਯਕੀਨ ਕਰੋ, ਉਹਦੇ ਵਾਸਤੇ ਜਗ੍ਹਾ ਛੱਡੋ ਅਤੇ ਮਹਿਸੂਸ ਕਰੋ ਕਿ ਇਹ ਚੀਜ਼ ਤੁਹਾਡੇ ਕੋਲ ਹੈ। ਅਸੀਂ ਇਹ ਚੀਜ਼ਾਂ ਕਰਦੇ ਨਹੀਂ, ਅਸੀਂ ਦੁਖੀ ਹੋ ਜਾਂਦੇ ਹਾਂ, ਅਸੀਂ ਖੁਸ਼ ਨਹੀਂ ਰਹਿੰਦੇ। ਅਸੀਂ ਆਪਣੇ ਬਜ਼ੁਰਗਾਂ ਤੋਂ ਵੀ ਸੁਣਿਆ, ਆਪਣੇ ਵੱਡਿਆਂ ਤੋਂ ਵੀ ਸੁਣਿਆ ਵੀ ਕੰਮ ਨੂੰ ਯਾਰ ਖੁਸ਼ ਹੋ ਕੇ ਕਰੋ, ਵੀ ਰੋ ਕੇ ਕੰਮ ਕੀ ਕਰਨਾ। ਮਤਲਬ ਰਹੱਸ ਤੋਂ ਯੂਜ ਤਾਂ ਅਸੀਂ ਕਰਦੇ ਆ ਰਹੇ ਹਾਂ, ਸ਼ੁਰੂ ਤੋਂ ਹੀ ਕਰਦੇ ਆਉਂਦੇ ਹਾਂ। ਕਈਆਂ ਨੂੰ ਜਿਵੇਂ ਪਤਾ, ਕਈਆਂ ਨੂੰ ਨਹੀਂ ਪਤਾ, ਪਰ ਕੰਮ ਸਾਡਾ ਰਹੱਸ ਦੇ ਨਾਲ ਹੀ ਚੱਲਦਾ। ਤਾਂ ਕਰਕੇ ਕੁਛ ਵੀ ਪਾ ਸਕਦੇ ਹਾਂ ਅਸੀਂ ਯੂਨੀਵਰਸ ਤੋਂ, ਬ੍ਰਹਿਮੰਡ ਤੋਂ। ਬਸ ਇੱਦਾਂ ਹੀ ਹੈ ਕਿ ਜੇ ਤੁਸੀਂ ਕੋਈ ਮੰਨ ਕੇ ਚੱਲੋ ਵੀਡੀਓ ਗੇਮ ਹੀ ਲੈ ਕੇ ਆਉਣੀ ਹੈ, ਤਾਂ ਉਸ ਵੀਡੀਓ ਗੇਮ ਵਾਸਤੇ ਪਹਿਲਾਂ ਸਾਡੇ ਘਰੇ ਜਗ੍ਹਾ ਸੈੱਟ ਕਰ ਦਿਓ ਵੀ ਇੱਥੇ ਮੈਂ ਵੀਡੀਓ ਗੇਮ ਰੱਖੂੰਗਾ, ਇੱਥੇ ਰਿਮੋਟ ਰੱਖੂੰਗਾ, ਇੱਥੋਂ ਮੈਂ ਪੈ ਕੇ ਖੇਡਿਆ ਕਰੂੰਗਾ, ਬੈਠ ਕੇ ਖੇਡਿਆ ਕਰੂੰਗਾ। ਉਹ ਚੀਜ਼ਾਂ ਤੁਸੀਂ ਪੂਰੀਆਂ ਕਰ ਲਓ, ਫੀਲ ਕਰੋ, ਤਾਂ ਤੁਹਾਡੇ ਕੋਲ ਵੀਡੀਓ ਗੇਮ ਆਊਗੀ।